ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹਿੰਦ ਤੇਰਾਂ ਤੇਰਾਂ ਵਾਲਿਆਂ ਦੇ ਸਰਹਿੰਦ ਜੀ ਟੀ ਰੋਡ ਤੇ। ਇਹ ਰੋਡ ਆ ਰਿਹਾ ਹੈ ਖੰਨਾ ਲੁਧਿਆਣਾ ਤੋਂ, ਖੰਨਾ ਲੁਧਿਆਣਾ ਤੋਂ ਰੋਡ ਆ ਰਿਹਾ ਹੈ। ਬਿਲਕੁਲ ਸਰਹਿੰਦ ਜੀ ਟੀ ਰੋਡ ਤੇ ਤੇਰਾਂ ਤੇਰਾਂ ਵਾਲਿਆਂ ਦੀ ਦੁਕਾਨ ਹੈ। ਤੇ ਇੱਧਰ ਤਸਵੀਰਾਂ ਵਿਖਾ ਦਿੰਦੇ ਆ। ਇਹ ਇੱਧਰ ਨਵਾਂ ਬੱਸ ਅੱਡਾ, ਬੱਸ ਸਟੈਂਡ ਦੇ ਨਜ਼ਦੀਕ ਜੀ ਟੀ ਰੋਡ ਤੇ ਤੇਰਾਂ ਤੇਰਾਂ ਵਾਲਿਆਂ ਦੀ ਦੁਕਾਨ ਹੈ, ਜਿਹੜੇ ਕਿ ਹੋਮ ਥੀਏਟਰ ਬਣਾਉਣ ਦੇ ਨਾਲ, ਹੋਮ ਥੀਏਟਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਨੇ। ਤੇ ਹੁਣ ਤੁਹਾਡੀ ਗੱਲ ਕਰਵਾਉਂਦੇ ਆ ਅ, ਦੁਕਾਨ ਦੇ ਮਾਲਕ ਪੱਤਰਕਾਰ ਬਹਾਦਰ ਸਿੰਘ ਟਵਾਣਾ ਜੀ ਦੇ ਨਾਲ। ਹਾਂਜੀ ਟਵਾਣਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਮਾਨ ਸਾਹਿਬ, ਕੀ ਹਾਲ ਚਾਲ ਨੇ?
ਕਿਰਪਾ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਹਾਂਜੀ ਮਾਨ ਸਾਹਿਬ।
ਤੇ ਜਾਣਕਾਰੀ ਦਿਓ ਦਰਸ਼ਕਾਂ ਨੂੰ ਵੀ ਜਿਹੜਾ ਤੁਸੀਂ ਇਹ ਆਪਣਾ ਹੋਮ ਥੀਏਟਰ ਬਣਾਉਂਦੇ ਹੋ ਜਾਂ ਕੋਈ ਵੀ ਹੋਰ ਸਮਾਨ ਵੇਚਦੇ ਹੋ।
ਬਾਈ, ਆਪਾਂ ਹੋਲਸੇਲ ਦਾ ਆਪਣਾ ਕੰਮ ਆ, ਹੋਮ ਥੀਏਟਰ ਆਪਾਂ ਸ਼ੁਰੂ ਕੀਤਾ ਹੈ। ਹਰ ਇੱਕ ਬੰਦੇ ਨੂੰ ਇਹਦੀ ਜ਼ਰੂਰਤ ਹੈ। ਜਿਹੜਾ ਕੋਈ ਕੱਲ੍ਹ ਨੂੰ ਆਪਣੇ ਘਰ 'ਚ ਕੋਈ ਛੋਟਾ ਮੋਟਾ ਫੰਕਸ਼ਨ ਆ ਤਾਂ ਸਾਡਾ ਹੋਮ ਥੀਏਟਰ ਹੀ ਸਾਰੂ, ਬਾਹਰੋਂ ਕੋਈ ਕਿਰਾਏ ਤੇ ਲੈਣ ਦੀ ਲੋੜ ਨਹੀਂ। ਇਹਦੀ ਆਪਾਂ ਹੁਣ ਸਕੀਮ ਸ਼ੁਰੂ ਕੀਤੀ ਹੋਈ ਆ, ਇੱਕ ਹਜ਼ਾਰ ਰੁਪਇਆ, ਪੰਜ ਸੌ ਰੁਪਇਆ। ਤੁਸੀਂ ਸਾਡੇ ਨਾਲ ਗੱਲ ਕਰੋ, ਜੇ ਤੁਹਾਨੂੰ ਪੈਸੇ ਕਮਾਉਣ ਦੀ ਨੀਡ ਆ ਤਾਂ ਸਾਡੇ ਨਾਲ ਜੁੜੋ। ਜਦ ਮੈਂ ਇਕੱਲਾ ਅਹ, ਇੱਥੋਂ ਆ ਕੇ ਵੇਚ ਕੇ ਪੈਸੇ ਕਮਾ ਸਕਦਾ ਤਾਂ ਤੁਸੀਂ ਵੀ ਕਮਾ ਸਕਦੇ ਹੋ। ਮੈਂ ਤੁਹਾਨੂੰ ਦਿਖਾਨਾ। ਹਾਂਜੀ ਮਾਨ ਸਾਹਿਬ, ਇਹ ਜਿਹੜਾ ਹੋਮ ਥੀਏਟਰ ਆਪਾਂ ਜੇ ਆਪਾਂ ਤੋਂ ਨਗਦ 'ਚ ਕੋਈ ਲੈਂਦਾ ਹੈ, ਇਹ ਅੱਠ ਹਜ਼ਾਰ ਰੁਪਏ ਦਾ ਹੈ। ਇਹ ਅੱਠ ਹਜ਼ਾਰ ਰੁਪਏ ਦਾ ਬੜਾ ਸ਼ਾਨਦਾਰ ਹੈਵੀ ਇਹਦੇ 'ਚ ਬੇਸ ਲੱਗੀ ਹੋਈ ਹੈ, ਹੈਵੀ ਸਪੀਕਰ ਲੱਗੇ ਹੋਏ ਨੇ, ਇਹ 'ਚ ਐਂਪ ਲੱਗਿਆ ਹੋਇਆ ਹੈ, ਫੁੱਲ ਗਰੰਟੀ ਦੇ ਨਾਲ ਆ। ਛੇ ਮਹੀਨਿਆਂ ਦੀ ਇਹਦੀ ਫੁੱਲ ਗਰੰਟੀ ਆ। ਇਹ ਛੇ ਸਾਲ ਤੱਕ ਵੀ ਨਹੀਂ ਖਰਾਬ ਹੁੰਦਾ ਜੇ ਤੁਸੀਂ ਮੇਰੇ ਕੋਲ ਲੈਂਦੇ ਹੋ। ਫੁੱਲ ਕੁਆਲਿਟੀ ਦੇ ਨਾਲ ਆ। ਐਡਵਾਂਸ ਇਹਦੀ ਬੁਕਿੰਗ ਆ। ਆਪਾਂ ਜੇ ਅੱਜ ਬੁੱਕ ਹੁੰਦਾ ਤਾਂ ਹਫ਼ਤੇ ਬਾਅਦ ਆਪਾਂ ਦਿੰਦੇ ਆ ਇਹਨੂੰ, ਐਡਵਾਂਸ ਬੁਕਿੰਗ ਜਾਂ। ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਆ, ਦੇਖੋ ਜਿਹੜੀ ਬੇਸ ਟਿਊਬ ਆ ਹੈ, ਇਹ ਬੇਸ ਟਿਊਬ ਇਹ ਮੇਰੀ ਆਪਣੀ ਮੈਨੂਫੈਕਚਰ ਆ ਬੇਸ ਟਿਊਬ ਦੀ।
ਤੇਰਾਂ ਤੇਰਾਂ ਦੀ।
ਤੇਰਾਂ ਤੇਰਾਂ ਦੀ ਹੈ, ਮੇਰੀ ਆਪਣੀ ਮੈਨੂਫੈਕਚਰ ਆ। ਬਹੁਤ ਸਸਤੇ ਰੇਟ ਤੇ ਮੈਂ ਦਿੰਦਾ। ਹੋਰ ਵੀ ਕਾਫੀ ਆਈਟਮਾਂ ਜਿਹੜੀਆਂ ਮੈਂ ਤਿਆਰ ਕਰਦਾ ਦੁਕਾਨ ਦੇ ਉੱਤੋਂ, ਕਾਫੀ ਆਈਟਮਾਂ ਨੇ। ਤੁਹਾਨੂੰ ਅੰਦਰ ਅੰਦਰ ਵੀ ਆ ਜਾਓ, ਤੁਹਾਨੂੰ ਹੋਰ ਦਿਖਾਣਾ, ਅੰਦਰ ਆ ਜਾਓ ਜੀ।
ਵੀ ਦੇਖੋ, ਤੇਰਾਂ ਤੇਰਾਂ ਵਾਲਿਆਂ ਨੇ ਧੱਕ ਪਾਈ ਹੋਈ ਹੈ, ਜਿਹੜਾ ਕਿ ਹੋਮ ਥੀਏਟਰ ਤਿਆਰ ਕਰਦੇ ਨੇ। ਤੁਸੀਂ ਕਿਸੇ ਵੀ ਪ੍ਰਕਾਰ ਦਾ ਹੋਮ ਥੀਏਟਰ ਇੱਥੋਂ ਲੈ ਸਕਦੇ ਹੋ। ਹਾਂਜੀ।
ਮਾਨ ਸਾਹਿਬ, ਇਹ ਇਹ ਡਬਲ ਬੇਸ ਹੈ, ਇਹ ਬਾਰਾਂ ਇੰਚੀ ਡਬਲ ਬੇਸ ਹੈ। ਆਪਾਂ ਪੰਦਰਾਂ ਇੰਚ ਵੀ ਡਬਲ ਵਿੱਚ ਬਣਾਉਂਦੇ ਆ। ਸ਼ਾਨਦਾਰ ਚੀਜ਼ ਬਣੀ ਹੋਈ ਆ, ਹਰ ਚੀਜ਼ ਹੈਵੀ ਲੱਗੀ ਵੀ ਆ ਇਹਦੇ ਚ। ਇਹ ਚੌਦਾਂ ਹਜ਼ਾਰ ਦੇ ਰੇਟ 'ਚ ਆ। ਅਗਰ ਜੇ ਤੁਸੀਂ ਮੇਰੇ ਨਾਲ ਜੁੜਦੇ ਹੋ, ਜੇ ਥੋੜੇ ਪੈਸੇ ਲਾ ਕੇ ਤੁਸੀਂ ਮੇਰੇ ਨਾਲ ਜੁੜੋ, ਮੇਰੀ ਸਕੀਮ ਬਾਰੇ ਮੇਰੇ ਨਾਲ ਗੱਲਬਾਤ ਕਰੋ, ਕੰਮ ਸ਼ੁਰੂ ਕਰੋ, ਆਪ ਵੀ ਪੈਸੇ ਕਮਾਓ ਤੇ ਹੋਰਾਂ ਨੂੰ ਵੀ ਮੌਕਾ ਦਿਓ ਪੈਸੇ ਕਮਾਉਣ ਦਾ। ਇੱਧਰ ਦੇਖੋ, ਅੱਗੇ ਆ ਜਾਓ। ਇਹ ਟਰੈਕਟਰ ਦੇ ਅਹ, ਪੇਟੀਆਂ ਨੇ ਟਰੈਕਟਰ ਦੀਆਂ, ਪੰਦਰਾਂ ਇੰਚੀ, ਬਾਰਾਂ ਇੰਚੀ, ਹੈਵੀ ਦੇ ਵਿੱਚ ਵੀ ਨੇ ਇਹ। ਇਹ ਆਪਣੀ ਸੱਤ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ ਜੋ ਟਰੈਕਟਰ ਦੀ ਪੇਟੀ ਆ, ਸੱਤ ਹਜ਼ਾਰ ਤੋਂ ਮੈਂ ਦਿੰਨਾ। ਹੋਮ ਥੀਏਟਰ ਵੀ ਮੈਂ ਬੜੇ ਸਸਤੇ ਰੇਟਾਂ ਦਿੰਦਾ, ਚਾਰ ਹਜ਼ਾਰ ਤੋਂ ਲੈ ਕੇ ਬਾਈ ਹਜ਼ਾਰ ਰੁਪਏ ਤੱਕ ਹੋਮ ਥੀਏਟਰ ਮੈਂ ਬਣਾ ਕੇ ਦਿੰਦਾ ਪੂਰੀ ਕੁਆਲਿਟੀ ਦੇ ਨਾਲ। ਹੋਮ ਥੀਏਟਰ ਦੇ ਵਿੱਚ ਆਪਾਂ ਮਤਲਬ ਇਹ ਨਹੀਂ ਬਸ ਹੌਲਾ ਮੋਨੋ ਤੱਕ ਲਾ ਕੇ ਦਿੰਦਾ।
ਅੱਛਾ ਜੀ।
ਹਾਂ, ਹੈਵੀ ਹੈਵੀ ਚਲਾ ਕੇ ਦਿੰਦਾ, ਅੱਠ ਅੱਠ ਮਾਊਸ ਪੈਡ ਦੀ।
ਜੇਕਰ ਕਿਸੇ ਨੇ ਕੋਈ ਹੋਮ ਡਿਲੀਵਰੀ ਕਰਨੀ ਹੋਵੇ, ਉਹ ਕਰ ਸਕਦੇ ਹੋ ਜੀ?
ਹਾਂ, ਬਿਲਕੁਲ ਜੀ। ਅਸੀਂ ਪੂਰੇ ਪੰਜਾਬ ਕੀ, ਪੂਰੇ ਇੰਡੀਆ ਦੇ ਵਿੱਚ ਜਿੱਥੋਂ ਦਾ ਵੀ ਬੰਦਾ, ਉੱਥੇ ਤੱਕ ਅਸੀਂ ਭੇਜਦੇ ਹਾਂ। ਜਾਂ ਤਾਂ ਅਸੀਂ ਬੱਸ 'ਚ ਰੱਖਦੇ ਹਾਂ ਜਾਂ ਅਸੀਂ ਟਰਾਂਸਪੋਰਟ 'ਚ ਰੱਖ ਕੇ, ਪੂਰੀ ਜ਼ਿੰਮੇਵਾਰੀ ਆ ਸਾਡੀ ਪਹੁੰਚਣ ਤੱਕ। ਪੂਰੀ ਜ਼ਿੰਮੇਵਾਰੀ ਨਾਲ ਅਸੀਂ ਅਗਲੇ ਘਰ ਪਹੁੰਚਾਉਂਦੇ ਹਾਂ, ਫੁੱਲ ਗਾਰੰਟੀ ਦਿੰਦੇ ਹਾਂ। ਮਤਲਬ ਕਿਰਪਾ ਰਹੀ ਆ ਪ੍ਰਮਾਤਮਾ ਦੀ, ਅੱਜ ਤੱਕ ਕਿਸੇ ਨੇ ਨਹੀਂ ਕਿਹਾ, ਸੈਂਕੜੇ ਪੀਸ ਅਸੀਂ ਦੇ ਚੁੱਕੇ ਹਾਂ ਲੋਕਾਂ ਨੂੰ, ਕਿਸੇ ਨੇ ਇਹ ਨਹੀਂ ਕਿਹਾ ਵੀ ਸਾ- ਤੁਹਾਡੇ ਸੈੱਟ ਦੇ ਵਿੱਚ ਕੋਈ ਪ੍ਰੋਬਲਮ ਹੈ। ਬਹੁਤ ਕਿਰਪਾ ਰਹੀ ਆ। ਅੱਗੇ ਵੀ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਵੀ ਇਦਾਂ ਹੀ ਸਾਡਾ ਕੰਮ ਚੱਲੇ, ਹੋਰ ਵੱਧ ਤੇ ਵੱਧ ਲੋਕ ਆਉਣ। ਜਿੰਨੇ ਅਸੀਂ ਹੁਣ ਬਣਾ ਰਹੇ ਹਾਂ ਹੋਮ ਥੀਏਟਰ, ਅਸੀਂ ਇਸ ਤੋਂ ਵੀ ਵੱਧ ਬਣਾ ਕੇ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ।
ਹੋਮ ਡਿਲੀਵਰੀ ਵੀ ਆਪਣੇ ਕਰਵਾ ਸਕਦਾ ਹੈ। ਧੰਨਵਾਦ ਜੀ।